ਸਹੁੰ ਚੁੱਕਣ ਤੋਂ ਪਹਿਲਾਂ ਪਹਿਲਾਂ ਜਿਸ ਤਰੀਕੇ ਦੇ ਨਾਲ ਕੰਗਣਾ ਰਣੌਤ ਨੂੰ ਸਨਮਾਨ ਮਿਲ ਗਿਆ, ਸਨਮਾਨ ਕੌਮਿਆਂ ਦੇ ਵਿੱਚ ਹੈ ਵੈਸੇ, ਜਿਸ ਤਰੀਕੇ ਦਾ ਸਨਮਾਨ ਮਿਲ ਗਿਆ, ਮੇਰਾ ਖਿਆਲ ਹੈ ਵੀ ਇਹ ਉਹਦੇ ਵਾਸਤੇ ਵੀ ਚੇਤੇ ਰੱਖਣ ਯੋਗ ਗੱਲ ਬਣ ਜਾਣੀ ਆ। ਜਿਹੜੀਆਂ ਖਬਰਾਂ ਚੰਡੀਗੜ੍ਹ ਦੇ ਏਅਰਪੋਰਟ ਤੋਂ ਆਈਆਂ, ਉਹਨਾਂ ਮੁਤਾਬਕ ਕੁਲਵਿੰਦਰ ਕੌਰ ਨਾਂ ਦੀ ਇੱਕ ਪੰਜਾਬਣ ਦੇ ਵੱਲੋਂ, ਜਿਹੜੀ ਕਿ ਸੀ I S F ਦੀ ਨੌਕਰੀ ਕਰਦੀ ਹੈ, ਸੈਂਟਰਲ ਇੰਡਸਟਰੀਅਲ ਸਿਕਿਉਰਿਟੀ ਫੋਰਸ ਦੇ ਵਿੱਚ ਨੌਕਰੀ ਕਰਦੀ ਹੈ, ਉਹਦੇ ਨਾਲ ਕੰਗਣਾ ਰਣੌਤ ਦੀ ਬਹਿਸ ਹੋਈ ਹੈ ਤੇ ਉਸ ਤੋਂ ਬਾਅਦ ਕੁਲਵਿੰਦਰ ਕੌਰ ਨੇ ਕੰਗਣਾ ਰਣੌਤ ਦੀ ਗੱਲ੍ਹ ਦੇ ਉੱਤੇ ਟਕਾ ਕੇ ਚਪੇੜ ਮਾਰੀ ਹੈ। ਹਾਲਾਂਕਿ ਅਸੀਂ ਨਿੱਜੀ ਤੌਰ ਦੇ ਉੱਤੇ ਚਪੇੜਾਂ ਮਾਰਨ ਦੇ ਹੱਕ ਦੇ ਵਿੱਚ ਨਹੀਂ, ਪਰ ਪਤਾ ਨਹੀਂ ਉੱਥੇ ਕਿਹੜੀ ਕਿਹੜੀ ਗੱਲਬਾਤ ਹੋਈ ਹੋਣੀ ਆ। ਪਹਿਲੀ ਖਬਰ ਇਹ ਆਈ ਆ ਅੰਗਰੇਜ਼ੀ ਅਖਬਾਰਾਂ ਦੇ ਹਵਾਲੇ ਨਾਲ, ਮੀਡੀਆ ਦੇ ਹਵਾਲੇ ਨਾਲ, ਕਿ ਕੰਗਣਾ ਰਣੌਤ ਜਿਹੜੀ ਕਿ ਵਿਸਤਾਰਾ ਏਅਰਲਾਈਨ ਦੇ ਰਾਹੀਂ ਚੰਡੀਗੜ੍ਹ ਦੇ ਏਅਰਪੋਰਟ ਤੋਂ ਦਿੱਲੀ ਦੇ ਵੱਲ ਜਾ ਰਹੀ ਸੀ, ਬੀਜੇਪੀ ਦੀ ਇੱਕ ਮੀਟਿੰਗ ਦੇ ਵਿੱਚ ਉਹਨੇ ਸ਼ਾਮਲ ਹੋਣਾ, ਉਹ ਜਦੋਂ ਸਿਕਿਉਰਿਟੀ ਚੈੱਕ ਹੁੰਦੀ ਆ ਤੇ ਉੱਥੇ ਟਰੇ ਦੇ ਵਿੱਚ ਆਪਾਂ ਆਪਦੇ ਮੋਬਾਈਲ, ਆਪਣੀ ਬੈਲਟ, ਆਪਣਾ ਹੋਰ ਨਿੱਕ ਸੁੱਕ ਪਰਸ ਵਿਚਲਾ ਸਮਾਨ ਰੱਖਦੇ ਆ, ਸਾਰੇ ਰੱਖਦੇ ਆ, ਅਸੀਂ ਵੀ ਰੱਖਦੇ, ਤੁਸੀਂ ਵੀ ਰੱਖਦੇ ਹੋ। ਪਰ ਕੰਗਣਾ ਨੇ ਕਹਿੰਦੇ ਆ ਕਿ ਟਰੇ ਦੇ ਵਿੱਚ ਆਪਣਾ ਮੋਬਾਈਲ ਰੱਖਣ ਤੋਂ ਇਨਕਾਰ ਕਰਤਾ। ਉੱਥੇ ਕੁਲਵਿੰਦਰ ਕੌਰ ਨਾਂ ਜਿਹੜੀ ਡਿਊਟੀ ਦੇ ਉੱਤੇ ਕਰਮਚਾਰੀ ਆ, ਜਿਹੜੀ ਕਿ ਤਨਦੇਹੀ ਨਾਲ ਆਪਣੀ ਡਿਊਟੀ ਨਿਭਾਉਂਦੀ ਹੋਊਗੀ, ਜਿਹਨੇ ਪਰਵਾਹ ਨਹੀਂ ਕੀਤੀ ਵੀ ਭਾਈ ਇਹ ਕੰਗਣਾ ਤੇ ਮੰਡੀ ਖੇਤਰ ਤੋਂ ਹੁਣੇ ਹੁਣੇ ਚੁਣੀ ਗਈ ਹੈ, ਤੇਰੀ ਪਹੁੰਚ ਵੀ ਹੈਗੀ ਆ, ਉਹਨੇ ਉਹਨੂੰ ਕਿਹਾ ਜੀ ਕਿ ਤੁਸੀਂ ਇੱਥੇ ਟਰੇ ਦੇ ਵਿੱਚ ਰੱਖੋ ਮੋਬਾਈਲ, ਅਸੀਂ ਇਹ ਸਿਕਿਉਰਿਟੀ ਚੈੱਕ ਦੇ ਲਈ ਸਕੈਨਰ ਦੇ ਵਿੱਚ ਨਹੀਂ ਕੱਢਣਾ ਹੁੰਦਾ। ਪਰ ਕਹਿੰਦੇ ਵੀ ਉਹ ਉੱਥੇ ਮੰਨੀ ਨਹੀਂ ਜਾਂ ਕੋਈ ਵੀ ਹੋਰ ਕਾਰਨ ਬਣ ਗਿਆ ਤੇ ਜਿਹਦੇ ਕਰਕੇ ਬਾਅਦ ਦੇ ਵਿੱਚ ਤੂੰ ਤੂੰ ਮੈਂ ਮੈਂ ਹੋਈ ਤੇ ਫਿਰ ਕਹਿੰਦੇ ਆ ਕਿ ਟਕਾ ਕੇ ਇੱਕ ਚਪੇੜ ਕੁਲਵਿੰਦਰ ਕੌਰ ਨੇ ਕੰਗਣਾ ਰਣੌਤ ਦੀ ਗੱਲ੍ਹ ਦੇ ਉੱਤੇ ਜੜ ਦਿੱਤੀ ਆ। ਦੂਜੀ ਜਾਣਕਾਰੀ ਇਹਦੇ ਮੁਤਲਕ ਇਹ ਵੀ ਆ ਰਹੀ ਹੈ ਕਿ ਕੰਗਣਾ ਰਣੌਤ ਨੇ ਕਿਸਾਨ ਅੰਦੋਲਨ ਦੇ ਮੌਕੇ ਬਹੁਤ ਕੁਝ ਕਿਸਾਨਾਂ ਦੇ ਬਾਰੇ, ਮਜ਼ਦੂਰਾਂ ਦੇ ਬਾਰੇ ਅਵਾ ਤਵਾ ਬੋਲਿਆ। ਉਹਨੇ ਕਦੇ ਕਿਸਾਨਾਂ ਨੂੰ ਅੱਤਵਾਦੀ ਕਿਹਾ, ਕਦੇ ਮਹਿੰਦਰ ਕੌਰ ਬੇਬੇ ਵਰਗੀਆਂ ਔਰਤਾਂ ਨੂੰ ਸੌ ਸੌ ਰੁਪਏ ਤੇ ਵਿਕਣ ਵਾਲੀਆਂ ਕਿਹਾ, ਕਦੇ ਕੁਝ ਕਿਹਾ ਤੇ ਕਦੇ ਕੁਝ ਕਿਹਾ, ਜਿਹਦੇ ਕਰਕੇ ਅੱਜ ਵੀ ਪੰਜਾਬ ਦੇ, ਹਰਿਆਣੇ ਦੇ, ਬਾਕੀ ਵੱਖ-ਵੱਖ ਸੂਬਿਆਂ ਦੇ ਕਿਸਾਨਾਂ ਦੇ, ਮਜ਼ਦੂਰਾਂ ਦੇ ਚੇਤੇ ਦੇ ਵਿੱਚ ਉਹ ਗੱਲਾਂ ਗੂੰਜਦੀਆਂ ਕਿ ਕੰਗਣਾ ਨੇ ਸਾਡੇ ਬਾਰੇ ਤੇ ਹੋਰ ਵੱਖ-ਵੱਖ ਲੋਕਾਂ ਨੇ, ਕਿਸੇ ਵੀ ਧਿਰ ਦੇ ਹੋਣ, ਉਹਨਾਂ ਨੇ ਸਾਡੇ ਖਿਲਾਫ ਕੀ ਕੀ, ਕਿਵੇਂ ਕਿਵੇਂ ਬੋਲਿਆ, ਕਿਵੇਂ ਕਿਵੇਂ ਅੱਗ ਉਗਲੀ ਆ। ਇਹਨਾਂ ਦੋਵਾਂ ਗੱਲਾਂ ਦੇ ਵਿੱਚੋਂ ਜਿਹੜੀ ਮਰਜ਼ੀ ਗੱਲ ਸਹੀ ਹੋਵੇ, ਭਾਵੇਂ ਮੋਬਾਈਲ ਦਾ ਰੌਲਾ ਹੋਵੇ ਤੇ ਭਾਵੇਂ ਕਿਸਾਨ ਅੰਦੋਲਨ ਦਾ ਅਸਰ ਹੋਵੇ, ਜੋ ਕੁਝ ਉਦੋਂ ਉਹਨੇ ਬੋਲਿਆ, ਇਹਦੇ ਵਿੱਚ ਕੰਗਣਾ ਰਣੌਤ ਦੇ ਲਈ ਹੀ ਸਬਕ ਵਾਲੀ ਗੱਲ ਹੈ ਵੀ ਜੇ ਤਾਂ ਭਾਈ ਟਰੇ ਦੇ ਵਿੱਚ ਮੋਬਾਈਲ ਰੱਖਣਾ ਸੀ ਤਾਂ ਪਹਿਲ ਦੇ ਆਧਾਰ ਦੇ ਉੱਤੇ ਰੱਖ ਦੇਣਾ ਚਾਹੀਦਾ, ਫੇਰ ਕੀ ਹੋ ਗਿਆ, ਹੁਣੇ ਹੁਣੇ ਚੁਣੇ ਗਏ, ਐਡੀ ਵੀ ਕਿਹੜੀ ਤੁਸੀਂ ਵੱਡੀ ਤੋਪ ਬਣ ਗਏ ਆ, ਆਪਦਾ ਸਿਕਿਉਰਿਟੀ ਚੈੱਕ ਕਰਵਾਓ ਜਿਵੇਂ ਕਿ ਬਾਕੀ ਲੋਕ ਕਤਾਰ ਦੇ ਵਿੱਚ ਲੱਗ ਕੇ ਕਰਵਾਉਂਦੇ, ਜਿਵੇਂ ਕਿ ਦੁਨੀਆ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਕਰਵਾਈ ਜਾਂਦੀ ਹੈ। ਤੇ ਜੇਕਰ ਭਾਈ ਕੁਲਵਿੰਦਰ ਕੌਰ ਨੂੰ ਗੁੱਸਾ ਇਸ ਗੱਲ ਦਾ ਕਿ ਭਾਈ ਕਿਸਾਨ ਅੰਦੋਲਨ ਦੇ ਮੌਕੇ ਇਹਨੇ ਕੀ ਕੁਝ ਬੋਲਿਆ, ਤੇ ਇਹ ਗੱਲ ਕੱਲੀ ਕੁਲਵਿੰਦਰ ਕੌਰ ਦੀ ਨਹੀਂ, ਪੰਜਾਬੀਆਂ ਦੇ ਮਨ ਦੇ ਵਿੱਚ ਵੀ ਬਹੁਤ ਗੁੱਸਾ ਕਿ ਭਾਈ ਕੰਗਣਾ ਰਣੌਤ ਨੇ ਸਮੇਂ-ਸਮੇਂ ਦੇ ਉੱਤੇ ਸਾਨੂੰ ਕੀ ਕੁਝ ਕਿਹਾ। ਮੈਨੂੰ ਚੰਗੀ ਤਰ੍ਹਾਂ ਚੇਤੇ ਵੀ ਇੱਕ ਵਾਰ ਚੰਡੀਗੜ੍ਹ ਦੇ ਵਿੱਚ ਔਰਤਾਂ ਨੇ ਘੇਰਿਆ ਸੀ ਕੰਗਣਾ ਰਣੌਤ ਨੂੰ, ਉਦੋਂ ਉਹਨੇ ਮਾਫੀ ਮੰਗੀ ਸੀ, ਪਰ ਜਦੋਂ ਉਸ ਥਾਂ ਤੋਂ ਕਾਰ ਲੈ ਕੇ ਨਿਕਲ ਗਈ, ਬਾਅਦ ਦੇ ਵਿੱਚ ਇਹ ਗੱਲ ਕਹੀ, ਮੈਂ ਕੋਈ ਮਾਫੀ ਮੂਫੀ ਨਹੀਂ ਮੰਗੀ। ਪੌਣੀ ਕਿ ਇੰਡਸਟਰੀ ਦੇ ਨਾਲ ਰੌਲਾ ਚੱਲਦਾ ਕੰਗਣਾ ਰਣੌਤ ਦਾ, ਤੇ ਪੂਰੇ ਕਿਸਾਨਾਂ ਨਾਲ ਰੌਲਾ ਚੱਲਦਾ, ਤੇ ਪੰਜਾਬ ਦੇ ਅੱਧੇ ਗਾਇਕਾਂ ਨਾਲ ਰੌਲਾ ਚੱਲਦਾ। ਯਾਨੀ ਕਿ ਸਮੇਂ-ਸਮੇਂ ਦੇ ਉੱਤੇ ਉਹ ਇਹੋ ਜਿਹੇ ਸ਼ਬਦ ਤੱਤੇ ਭਾਰੇ ਕੌੜੇ ਮੂੰਹ ਦੇ ਵਿੱਚੋਂ ਅੱਗ ਨੁਮਾ ਕੱਢਦੀ ਰਹੀ ਹੈ, ਜਿਹਦੇ ਕਰਕੇ ਉਹਨੂੰ ਹੱਥਾਂ ਨਾਲ ਦਿੱਤੀਆਂ ਹੋਈਆਂ ਗੰਢਾਂ ਮੂੰਹ ਨਾਲ ਖੋਲ੍ਹਣੀਆਂ ਪੈ ਰਹੀਆਂ ਜਾਂ ਪੈ ਸਕਦੀਆਂ, ਜਾਂ ਕਿਸੇ ਨੂੰ ਵੀ। ਜੇਕਰ ਮੈਂ ਵੀ ਕਿਸੇ ਦੇ ਬਾਰੇ ਕੌੜੇ ਸ਼ਬਦ ਬੋਲਾਂ, ਤੁਸੀਂ ਕਿਸੇ ਦੇ ਬਾਰੇ ਬੋਲੋ, ਆਪਾਂ ਇਦਾਂ ਦੇ ਗੰਦੇ ਸ਼ਬਦ ਵਰਤੀਏ, ਕਿਉਂਕਿ ਜਿਹੜੇ ਬੰਦੇ ਨੂੰ ਆਦਤ ਪਈ ਹੁੰਦੀ ਆ ਤਵਾ ਲਾਉਣ ਦੀ, ਆਰ ਲਾਉਣ ਦੀ, ਗੰਦੇ ਸ਼ਬਦਾਂ ਦੀ ਵਰਤੋਂ ਕਰਨ ਦੀ, ਮੂੰਹ ਦੇ ਵਿੱਚੋਂ ਅੱਗ ਕੱਢਣ ਦੀ, ਉਹਨੇ ਤਾਂ ਬਹੁਤ ਸਾਰੇ ਲੋਕਾਂ ਦੇ ਬਾਰੇ ਕੁਝ ਨਾ ਕੁਝ ਕਿਹਾ ਹੁੰਦਾ, ਉਹ ਤਾਂ ਭੁੱਲ ਜਾਂਦਾ, ਪਰ ਜਿੰਨਾ ਬਾਰੇ ਕਿਹਾ ਹੁੰਦਾ ਫਿਰ ਉਹ ਨਹੀਂ ਭੁੱਲਦੇ। ਉਹਨਾਂ ਦੇ ਵਿੱਚੋਂ ਜੇਕਰ ਕੁਝ ਦੇ ਵੀ ਚੇਤੇ ਦੀ ਸਲੇਟ ਦੇ ਉੱਤੇ ਉਹ ਗੱਲ ਉਕਰੀ ਰਹਿ ਜਾਏ ਤੇ ਫਿਰ ਭਾਈ ਲੈਣੇ ਦੇ ਦੇਣੇ ਪੈ ਜਾਂਦੇ ਆ। ਸੋ ਬੇਨਤੀ ਹੈ ਕਿ ਭਾਈ ਕੰਗਣਾ ਰਣੌਤ ਨੂੰ ਇਸ ਗੱਲ ਤੋਂ ਜਿਹੜੀ ਅੱਜ ਵਾਪਰੀ ਹੈ ਚੰਡੀਗੜ੍ਹ ਦੇ ਏਅਰਪੋਰਟ ਦੇ ਉੱਤੇ, ਜਿਹੜੀ ਕਿ ਖਬਰਾਂ ਦੇ ਵਿੱਚ ਆਈ ਹੈ, ਇਸ ਤੋਂ ਬਾਅਦ ਸਬਕ ਲੈਣਾ ਚਾਹੀਦਾ। ਜੇ ਤਾਂ ਸਿਕਿਉਰਿਟੀ ਚੈੱਕ ਕਰਾਉਣ ਵਾਲੀ ਗੱਲ ਹੈ ਤੇ ਬੰਦੇ ਬਣ ਕੇ ਗਜ਼ ਵਾਂਗੂ ਸਿੱਧੇ ਹੋ ਕੇ ਆਪਦੀ ਸਿਕਿਉਰਿਟੀ ਚੈੱਕ ਕਰਾ ਲੈਣੀ ਚਾਹੀਦੀ ਹੈ। ਧੌਣ ਦੇ ਵਿੱਚੋਂ ਮੈਂਬਰ ਪਾਰਲੀਮੈਂਟ ਵਾਲਾ ਜਾਂ ਕੋਈ ਵੀ ਅਹੁਦੇਦਾਰ ਵਾਲਾ ਜਾਂ ਬਹੁਤ ਵੱਡੇ ਰੁਤਬੇ ਵਾਲਾ ਕੀਲਾ ਕੱਢ ਦੇਣਾ ਚਾਹੀਦਾ। ਤੇ ਜੇਕਰ ਭਾਈ ਕਿਸਾਨ ਅੰਦੋਲਨ ਦੀ ਗੱਲ ਹੈ ਤਾਂ ਕਿਸਾਨ ਵਿਚਾਰੇ ਅੱਜ ਵੀ ਸੰਘਰਸ਼ ਕਰ ਰਹੇ ਆ।